Desh Doaba TV ਵੱਲੋਂ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਤੀਆਂ ਤੇ ਧੀਆਂ ਦਾ ਤਿਉਹਾਰ ਮਨਾ ਰਹੇ ਹਾਂ। 15 ਅਗਸਤ ਵੀ ਸ਼ਹੀਦਾਂ ਦਾ ਦਿਨ ਹੈਗਾ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ। ਤੀਆਂ ਧੀਆਂ ਵਾਸਤੇ ਮਨਾਈਆਂ ਜਾਂਦੀਆਂ ਹੈ। ਪਹਿਲੇ ਜ਼ਮਾਨੇ 'ਚ ਬੋਹੜ ਹੁੰਦੇ ਸੀ, ਬੋਹੜ ਥੱਲੇ ਪੀਂਘਾਂ ਪਾ ਕੇ ਕੁੜੀਆਂ ਆਪਣੇ ਪੇਕਿਆਂ ਘਰ ਆਉਂਦੀਆਂ ਸੀ, ਨਵੀਆਂ ਵਿਆਹੀਆਂ। ਤੇ ਇਕੱਠੀਆਂ ਰਲ ਕੇ ਪੀਂਘਾਂ ਪਾਉਂਦੀਆਂ ਸੀ ਤੇ ਤੀਆਂ ਮਨਾਈਆਂ ਜਾਂਦੀਆਂ ਸੀ। ਪਰ ਹੁਣ ਤੀਆਂ ਖਤਮ ਹੋ ਰਹੀਆਂ ਆ ਤੇ ਪੇੜ ਪੌਦੇ ਕੱਟ ਰਹੇ ਆ ਔਰ ਧੀਆਂ ਕੁੱਖਾਂ ਵਿੱਚ ਮਾਰ ਰਹੇ ਆ।
ਇਹ ਸਾਡਾ ਇਤਿਹਾਸਿਕ ਤਿਉਹਾਰ ਹੈ ਜੀ, ਠੀਕ ਹੈ, ਜਿਹਨੂੰ ਅਸੀਂ ਅੱਜ ਸਾਰੇ ਜਾਣੇ ਰਲ ਮਿਲ ਕੇ ਮਨਾ ਰਹੇ ਹਾਂ ਇੱਥੇ।
ਤੀਆਂ ਤੀਜ ਦੀਆਂ। ਭਾਦੋਂ ਦੇ ਮੁਕਲਾਵੇ ਤੀਆਂ ਦਾ ਨਾਂ ਲੈਂਦਿਆਂ ਹੀ ਕੁੜੀਆਂ ਦੇ ਮਨ ਅੰਦਰ ਸਾਉਣ ਦੇ ਸ਼ਰਾਟਿਆਂ ਦਾ ਸਰੂਰ ਅੰਗੜਾਈਆਂ ਲੈਣ ਲੱਗਦਾ ਹੈ। ਤੀਆਂ ਦਾ ਚਾਅ ਮੁਟਿਆਰਾਂ, ਵਿਆਹੀਆਂ, ਵਡੇਰੀ ਉਮਰ ਦੀਆਂ ਔਰਤਾਂ ਦੇ ਮਨਾਂ ਅੰਦਰ ਖੁਸ਼ੀਆਂ ਤੇ ਖੇੜੇ ਭਰ ਕੇ ਹਲੂਣੇ ਦੇਣ ਲੱਗਦਾ ਹੈ। ਇਹ ਤਿਉਹਾਰ ਸਾਉਣ ਮਹੀਨੇ ਦੇ ਚਾਨਣ ਪੱਖ ਦੀ ਤੀਜ ਵਾਲੇ ਦਿਨ ਤੀਆਂ ਤੋਂ ਸ਼ੁਰੂ ਹੋ ਕੇ ਪੂਰਨਮਾਸ਼ੀ ਵਾਲੇ ਦਿਨ ਖਤਮ ਹੋ ਜਾਂਦਾ ਹੈ।
ਸਾਡੇ ਸੱਭਿਆਚਾਰ ਦੀਆਂ ਰੀਤਾਂ ਅਨੁਸਾਰ ਮਾਪੇ ਆਪਣੀਆਂ ਸੱਜ ਵਿਆਹੀਆਂ ਧੀਆਂ ਨੂੰ ਸਾਉਣ ਮਹੀਨਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਪੇਕੇ ਲੈ ਕੇ ਆਉਂਦੇ ਸਨ। ਆਪਣੇ ਪੇਕੇ ਘਰ ਜਾ ਕੇ ਆਪਣੀਆਂ ਸਹੇਲੀਆਂ ਨਾਲ ਮੇਲ ਮਿਲਾਪ ਦੀ ਤਾਂਘ ਹੁੰਦੀ ਸੀ। ਅਫਸੋਸ ਕਿ ਸਾਡੇ ਸ਼ਾਨਾਮਤੀ ਵਿਰਸੇ ਤੇ ਪਏ ਪੱਛਮੀ ਸੱਭਿਆਚਾਰ ਦੇ ਪ੍ਰਭਾਵ ਕਾਰਨ ਅੱਜ ਅਸੀਂ ਪਿੰਡਾਂ ਵਿੱਚੋਂ ਤੀਆਂ ਦੇ ਪਿੜ ਅਤੇ ਬਰੋਟੇ ਖੁਦ ਹੀ ਆਪਣੇ ਹੱਥੀਂ ਮਿਟਾ ਲਏ। ਅੱਜ ਲੋਕਾਂ ਵਿੱਚ ਆਪਸੀ ਮੋਹ ਪਿਆਰ ਖਤਮ ਹੋਣ ਕਿਨਾਰੇ ਤੀਆਂ ਦੇ ਰੰਗ ਫਿੱਕੇ ਨਜ਼ਰ ਆਉਂਦੇ ਹਨ। ਪਿੰਡਾਂ ਦੀ ਢਾਬ ਕੰਢੇ ਪਿੱਪਲ, ਬੋਹੜ ਜਾਂ ਨਿੰਮ ਦੇ ਦਰਖਤ ਥੱਲੇ ਤੀਆਂ ਦੇ ਗਿੱਧੇ ਪੈਣ ਦੀ ਥਾਂ ਹੁਣ ਤੀਆਂ ਕਲੱਬਾਂ, ਮੈਰਿਜ ਪੈਲਸਾਂ ਦੇ ਨਾਲ-ਨਾਲ ਹੋਟਲਾਂ, ਸਕੂਲਾਂ, ਕਾਲਜਾਂ ਦੇ ਵਿਹੜਿਆਂ ਵਿੱਚ ਕੁਝ ਕੁ ਘੰਟਿਆਂ ਦਾ ਸ਼ਿੰਗਾਰ ਬਣ ਕੇ ਰਹਿ ਗਈਆਂ ਹਨ। ਇਸ ਲੋਪ ਹੋ ਰਹੇ ਵਿਰਸੇ ਨੂੰ ਬਚਾਉਣ ਲਈ ਕਈ ਹਮਦਰਦ ਉਪਰਾਲੇ ਕਰਨ ਲੱਗੇ ਹਨ, ਪਰੰਤੂ ਪੁਰਾਣੇ ਸਮਿਆਂ ਵਾਂਗ ਅੰਬਰੀਂ ਪੀਂਘ ਚੜ੍ਹਾ ਕੇ ਤੀਆਂ ਵਿੱਚ ਪੈਂਦੀ ਧਮਾਲ ਹੁਣ ਕਿਧਰੇ ਦੇਖਣ ਨੂੰ ਨਹੀਂ ਮਿਲਦੀ, ਕਿਉਂਕਿ ਸਮਾਂ ਕਾਫੀ ਬਦਲ ਗਿਆ ਹੈ। ਕੋਈ ਵੇਲਾ ਸੀ ਜਦੋਂ ਇਹ ਤਿਉਹਾਰ 15 ਦਿਨ ਚੱਲਦਾ ਸੀ।
ਮੇਰਾ ਮਾਹੀਆ ਕੀ ਲੱਗਿਆ, ਗੋਲ ਗੱਪੇ ਵੇਚਦਾ ਨੀ, ਗੋਲ ਗੱਪੇ।
ਪੂਰਨਮਾਸ਼ੀ ਦੀ ਰਾਤ ਨੂੰ ਤੀਆਂ ਖਤਮ ਹੁੰਦੀਆਂ ਸਨ। ਤੀਆਂ ਦੇ ਅਖੀਰਲੇ ਦਿਨ ਪੈਣ ਵਾਲੇ ਗਿੱਧੇ ਨੂੰ ਬੱਲੋ ਕਿਹਾ ਜਾਂਦਾ ਹੈ। ਤੀਜ ਤੋਂ ਇੱਕ ਦਿਨ ਪਹਿਲਾਂ ਭਾਵ ਦੂਜੇ ਵਾਲੇ ਦਿਨ ਮੁਟਿਆਰਾਂ, ਕੁੜੀਆਂ, ਇਸਤਰੀਆਂ ਤੇ ਬਜ਼ੁਰਗ ਔਰਤਾਂ ਸਮੇਤ ਬੱਚੇ ਸਾਰੇ ਚਾਅ ਨਾਲ ਆਪਣੇ ਹੱਥਾਂ ਤੇ ਮਹਿੰਦੀ ਲਵਾਉਂਦੇ ਤੇ ਵੰਗਾਂ ਚੜ੍ਹਾਉਂਦੇ ਸਨ। ਤੀਆਂ ਅਸਲ ਵਿੱਚ ਮੇਲ ਮਿਲਾਪ ਦਾ ਤਿਉਹਾਰ ਹੈ। ਤੀਆਂ ਦੇ ਦਿਨਾਂ ਵਿੱਚ ਲੋਕ ਆਪਣੇ ਘਰਾਂ ਵਿੱਚ ਖੀਰ, ਕੜਾਹ, ਪੂੜੇ, ਗੁਲਗੁਲੇ ਆਦਿ ਪਕਾਉਂਦੇ ਸਨ। ਹੁਣ ਤੀਆਂ ਸਾਡੇ ਅਤੀਤ ਦਾ ਹਿੱਸਾ ਬਣਦੀਆਂ ਜਾ ਰਹੀਆਂ ਹਨ। ਮੇਲਿਆਂ ਦਾ ਪ੍ਰਬੰਧ ਕਰਨ ਵਾਲੇ ਲੋਕ ਹੁਣ ਸਿਰਫ ਇੱਕ ਦਿਨ ਤੀਆਂ ਦੀ ਸ਼ਾਮ ਨੂੰ ਮਨਾ ਕੇ ਗੁਆਚਦੇ ਵਿਰਸੇ ਨੂੰ ਟੋਲਣ ਦੀ ਕੋਸ਼ਿਸ਼ ਕਰਦੇ ਹਨ। ਤੀਆਂ ਵਾਲੇ ਦਿਨ ਦੁਪਹਿਰ ਢਲਣ ਸਾਰ ਸਭ ਕੁੜੀਆਂ ਪਹਿਨ ਪਚਰ ਕੇ, ਸਿਰ ਗੁੰਦਾ ਕੇ, ਹਾਰ ਸ਼ਿੰਗਾਰ ਕਰਕੇ, ਰੱਸੇ ਚੁੱਕ ਤੀਆਂ ਵਾਲੇ ਪਿੜ ਪਹੁੰਚ ਕੇ ਉੱਚੀਆਂ ਪੀਂਘਾਂ ਪਾ ਕੇ ਅੰਬਰੀਂ ਪੀਂਘ ਚੜ੍ਹਾ ਬੋਲੀਆਂ ਪਾਉਂਦੀਆਂ ਹਨ।
ਪੀਂਘ ਨੂੰ ਅੰਬਰੀ ਤਾਂ ਸਾਰੀਆਂ ਹੀ ਚੜ੍ਹਾਉਣ ਦੀ ਕੋਸ਼ਿਸ਼ ਕਰਦੀਆਂ ਹਨ, ਪਰੰਤੂ ਕੋਈ ਨਿਡਰ ਮੁਟਿਆਰ ਹੀ ਰੁੱਖ ਦੀ ਟੀਸੀ ਦਾ ਪੱਤਾ ਆਪਣੇ ਦੰਦਾਂ ਨਾਲ ਤੋੜ ਕੇ ਲਿਆਉਂਦੀ। ਮੁਟਿਆਰਾਂ ਦਾ ਗਿੱਧਾ ਤੀਆਂ ਵਿੱਚ ਸਭ ਤੋਂ ਵੱਧ ਖਿੱਚ ਦਾ ਕੇਂਦਰ ਹੁੰਦਾ ਹੈ। ਬੋਲੀਆਂ ਪਾ ਪਾ ਕੇ ਮੁਟਿਆਰਾਂ ਧੁਰ ਅੰਦਰੋਂ ਸਾਰਾ ਦਰਦ ਫਰੋਲ ਦਿੰਦੀਆਂ ਸਨ, ਜਿਸ ਕਾਰਨ ਤੀਆਂ ਰੂਹ ਦਾ ਦਰਦ ਕਹਿਣ ਤੇ ਸੁਣਨ ਦਾ ਜ਼ਰੀਆ ਬਣਦੀਆਂ ਸਨ।
ਰੋਟੀ ਬਣਾ ਕੇ ਜਾਈ। ਮੈਂ ਕਿਹਾ ਜੀ ਬਾਹਰੋਂ ਕੁਛ ਮੰਗਾ ਕੇ ਖਾ ਲਿਓ। ਕਹਿੰਦੇ ਨਾ ਨਾ, ਮੈਂ ਤਾਂ ਬਾਹਰ ਦਾ ਕੁਛ ਨਹੀਂ ਖਾਣਾ, ਤੂੰ ਬਣਾ ਕੇ ਕੁਛ ਜਾਈ। ਸਾਡੀ ਭੈਣ ਫਿਰ ਉਧਰ ਦੇਖਿਆ ਤੇ ਉਧਰ ਵੱਜ ਗਏ 3, ਉਧਰ ਮੈਨੂੰ ਚੁੱਲ੍ਹੇ ਦਾ, ਉਧਰ ਮੈਨੂੰ ਤੀਆਂ ਦਾ। ਅੱਛਾ, ਮੈਂ ਕੀ ਦੇਖਿਆ ਤੇ ਬਾਹਰ ਲੱਗ ਗਿਆ ਬੱਦਲ। ਹਾਂ, ਹੋਰ ਫਿਰ ਮੈਂ ਕੀ ਕਰਦੀ? ਮੈਂ ਬਾਹਰ ਨਿਕਲ ਕੇ ਦੇਖਿਆ ਤੇ ਟੱਪਦੇ ਫਿਰਨ। ਮੈਂ ਦੋ ਫੜੇ, ਫੜ ਕੇ ਕੁੱਕਰ 'ਚ ਸੁੱਟੇ। ਮੈਨੂੰ ਕਹਿੰਦੇ ਰੋਟੀਆਂ ਵੀ ਹੁਣ ਲਾਹ ਕੇ ਜਾ, ਮੈਨੂੰ ਥਾਲੀ 'ਚ ਪਕਾ ਕੇ ਖਵਾ। ਅੱਛਾ, ਮੈਂ ਫੜਿਆ, ਸਬਜ਼ੀ ਬਣਾਈ ਤੇ ਥਾਲੀ 'ਚ ਪਾਈ ਤੇ ਰੱਖੀ। ਕਹਿੰਦੇ ਸਬਜ਼ੀ ਕਾਹਦੀ ਬਣਾਈ? ਮੈਂ ਕਿਹਾ ਰੋਟੀ ਖਾ ਲਓ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਸਬਜ਼ੀ ਖਾ ਲਓ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲਓ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ, ਰੋਟੀ ਖਾ ਲਓ ਸਾਹਿਬ ਜੀ, ਸਬਜ਼ੀ ਟੈਂ ਟੈਂ ਦੀ।
ਸਮੇਂ ਦੇ ਬਦਲਦੇ ਦੌਰ ਨੇ ਸਾਡੇ ਤੋਂ ਬਹੁਤ ਕੁਝ ਖੋਹ ਲਿਆ। ਇਸ ਅਮਲ ਵਿੱਚ ਅਸੀਂ ਆਪਣੀਆਂ ਸ਼ਾਨਾਮਤੀ ਰਵਾਇਤਾਂ ਪੂਰੀ ਤਰ੍ਹਾਂ ਵਿਸਾਰ ਦਿੱਤੀਆਂ। ਅੱਜ ਸਾਡੇ ਸੱਭਿਆਚਾਰ ਦਾ ਮੁਹਾਂਦਰਾ ਬਦਲ ਰਿਹਾ, ਤੀਆਂ ਵੀ ਮਾਡਰਨ ਹੋ ਗਈਆਂ। ਸਾਨੂੰ ਆਪਣੇ ਰਵਾਇਤੀ ਤਿਉਹਾਰਾਂ ਦੇ ਗੁਆਚਦੇ ਜਾ ਰਹੇ ਵਿਰਸੇ ਨੂੰ ਬਚਾਉਣ ਦੇ ਲਈ ਅੱਗੇ ਆਉਣ ਦੀ ਲੋੜ ਹੈ। ਇਸ ਨੂੰ ਲੈ ਕੇ ਗੁਰੂ ਨਾਨਕ ਫਾਸਟ ਫੂਡ ਜਲੰਧਰ ਵਿੱਚ ਤੀਆਂ ਦਾ ਤਿਉਹਾਰ ਬੜੇ ਚਾਵਾਂ ਨਾਲ ਮਨਾਇਆ ਗਿਆ। ਇਸ ਮੌਕੇ ਤੇ ਗਿੱਧਾ, ਭੰਗੜਾ ਤੇ ਹੋਰ ਮਨੋਰੰਜਨ ਦੀਆਂ ਆਈਟਮਾਂ ਪੇਸ਼ ਕੀਤੀਆਂ ਗਈਆਂ। ਇਸ ਮੌਕੇ ਤੇ ਬੀਬੀ ਕੁਲਵਿੰਦਰ ਕੌਰ, ਸ਼੍ਰੀਮਤੀ ਆਸ਼ਾ ਤੇ ਬੰਦਨਾ ਦਾ ਕਹਿਣਾ ਹੈ ਕਿ ਇਹ ਤਿਉਹਾਰ ਸਾਡਾ ਵਿਰਸਾ ਤੇ ਵਿਰਾਸਤ ਹੈ। ਅਸੀਂ ਸਭ ਤੋਂ ਪਹਿਲਾਂ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਲੈਣ ਵਾਲਿਆਂ ਨੂੰ ਨਮਨ ਕੀਤਾ ਤੇ ਸ਼ਰਧਾਂਜਲੀ ਭੇਟ ਕੀਤੀ। ਇਹਨਾਂ ਸ਼ਹੀਦਾਂ ਕਰਕੇ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਇਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਪੀਂਘਾਂ ਪਿੱਪਲਾਂ ਤੇ ਪੈਂਦੀਆਂ ਸਨ, ਪਰ ਹੁਣ ਇਹ ਤਿਉਹਾਰਾਂ ਹੋਟਲਾਂ ਤੇ ਪੈਲਸਾਂ ਦੀ ਸ਼ਾਨ ਬਣ ਗਿਆ ਹੈ। ਸਮੇਂ ਦੇ ਗੇੜ ਨੇ ਤੀਆਂ ਦਾ ਸਰੂਪ ਹੀ ਬਦਲ ਦਿੱਤਾ। ਲੋੜ ਹੈ ਅੱਜ ਇਸ ਵਿਰਸੇ ਨੂੰ ਸੰਭਾਲਣ ਦੀ। ਰੁੱਖ ਤੇ ਕੁੱਖ ਨੂੰ ਸੰਭਾਲ ਕੇ ਰੱਖਣਾ ਪਵੇਗਾ, ਤਾਂ ਹੀ ਅਸੀਂ ਆਪਣੀਆਂ ਧੀਆਂ ਨਾਲ ਅਜਿਹੇ ਤਿਉਹਾਰ ਮਨਾ ਸਕਾਂਗੀਆਂ। ਵਾਤਾਵਰਨ ਨੂੰ ਸ਼ੁੱਧ ਕਰ ਸਕਦੇ ਹਾਂ ਜੇ ਸਾਡੇ ਰੁੱਖ ਰਹਿਣਗੇ। ਇਹ ਤਿਉਹਾਰ ਜਿੱਥੇ ਪਿਆਰ ਦਾ ਸੰਦੇਸ਼ ਦਿੰਦਾ ਹੈ, ਉੱਥੇ ਹੀ ਆਪਸੀ ਮੇਲ ਮਿਲਾਪ ਨੂੰ ਹੋਰ ਡੂੰਘਾ ਕਰਦਾ ਹੈ। ਘਰ ਦੀ ਰਸੋਈ ਚੋਂ ਬਾਹਰ ਨਿਕਲ ਕੇ ਮਨ ਨੂੰ ਸ਼ਾਂਤੀ ਮਿਲੀ ਹੈ। ਅੱਗੇ ਤੋਂ ਵੀ ਅਸੀਂ ਇਸ ਤੀਆਂ ਦੇ ਤਿਉਹਾਰ ਨੂੰ ਧੂਮ ਧੜੱਕੇ ਨਾਲ ਮਨਾਵਾਂਗੀਆਂ।
ਇਸ ਮੌਕੇ ਤੇ ਬੀਬੀ ਕੁਲਵਿੰਦਰ ਕੌਰ, ਆਸ਼ਾ, ਵੰਦਨਾ, ਕਿਰਨ ਠਾਕਰ, ਕਿਰਨ ਬਾਲਾ, ਕੰਚਨ, ਨੀਤੂ, ਬੇਬੀ ਮਾਇਰਾ, ਸੀਰਤ, ਗੁੱਡੂ, ਅੰਨੂ, ਸੰਗੀਤਾ, ਨਿਰਮਲਾ, ਸਿਮਰਨ, ਸਪਨਾ, ਪਰਮਜੀਤ ਕੌਰ, ਰਿਤੂ ਰਾਜ, ਸਪਨਾ ਭਾਬੀ, ਰੀਆ, ਸੁਖਵਿੰਦਰ, ਆਸ਼ੂ, ਰਿੰਪੀ ਅਤੇ ਹਰਜੀਤ ਨੇ ਹਿੱਸਾ ਲਿਆ।
Desh Doaba TV ਵੱਲੋਂ ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਤੀਆਂ ਅੱਜ ਕੱਲ੍ਹ ਖਤਮ ਹੋ ਰਹੀਆਂ ਆ, ਕਿਉਂਕਿ ਪਿਛਲੇ ਜ਼ਮਾਨੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਸੀ ਬੋਹੜਾਂ ਦੇ ਥੱਲੇ। ਹੁਣ ਅਸੀਂ ਪੇੜ ਕੱਟੀ ਜਾ ਰਹੇ ਹਾਂ, ਧੀਆਂ ਨੂੰ ਕੁੱਖਾਂ ਵਿੱਚ ਮਾਰੀ ਜਾਂਦੇ ਹਾਂ ਤੇ ਇਹ ਬਹੁਤ ਗਲਤ ਹੈ। ਤੇ ਹੁਣ ਤੀਆਂ ਜਿਹੜੀਆਂ ਹੋਟਲਾਂ ਵਿੱਚ ਮਨਾਈਆਂ ਜਾਂਦੀਆਂ ਆ, ਅੱਗੇ ਖੁੱਲ੍ਹੇ ਮੈਦਾਨਾਂ ਵਿੱਚ ਮਨਾਈਆਂ ਜਾਂਦੀਆਂ ਸੀ। ਧੀਆਂ ਜਿਹੜੀਆਂ ਆਪਣੇ ਪੇਕੇ ਘਰ ਆਉਂਦੀਆਂ ਸੀ, ਨਵੀਆਂ ਨਵੀਆਂ ਵਿਆਹੀਆਂ, ਉਹ ਇਕੱਠੀਆਂ ਹੋ ਕੇ ਪੀਂਘਾਂ ਪਾਉਂਦੀਆਂ ਸੀ ਤੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ। ਪਰ ਹੁਣ ਪੇੜਾਂ ਨੂੰ ਕੱਟੀ ਜਾਂਦੇ ਆ, ਧੀਆਂ ਨੂੰ ਕੁੱਖਾਂ ਵਿੱਚ ਮਾਰੀ ਜਾਂਦੇ ਆ ਤੇ ਅੱਗੇ ਤੀਆਂ ਦਾ ਰਿਵਾਜ ਜਿਹੜਾ ਖਤਮ ਹੁੰਦਾ ਜਾਂਦਾ ਹੈ। ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ, ਅੱਗੇ ਅੱਗੇ ਤੀਆਂ ਤੇ ਧੀਆਂ ਨੂੰ ਜਾਗਰੂਕ ਕਰੋ ਕਿ ਅਗਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਸਾਡੇ ਕਲਚਰ ਦੇ ਵਿੱਚ ਧੀਆਂ ਤੇ ਧੀਆਂ ਬਹੁਤ ਜ਼ਰੂਰੀ ਹੈ।
ਨਮਸਤੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ 15 ਅਗਸਤ ਦੇ ਮੌਕੇ ਤੇ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਔਰ ਦੱਸਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਸੀਗੇ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ। ਇਹ ਸਾਡਾ ਇਤਿਹਾਸਿਕ ਤਿਉਹਾਰ ਹੈ ਜੀ, ਠੀਕ ਹੈ, ਜਿਹਨੂੰ ਅਸੀਂ ਅੱਜ ਸਾਰੇ ਜਾਣੇ ਰਲ ਮਿਲ ਕੇ ਮਨਾ ਰਹੇ ਹਾਂ ਇੱਥੇ। ਤੇ ਮੈਂ ਸਾਰੀ ਬੀਬੀਆਂ ਨੂੰ, ਭੈਣਾਂ ਨੂੰ, ਸਭ ਨੂੰ ਮੁਬਾਰਕਬਾਦ ਦਿੰਦੀ ਹਾਂ। ਸੁਤੰਤਰਤਾ ਦਿਵਸ ਦੀ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਧੰਨਵਾਦ ਜੀ।
ਜੰਮੀਆਂ ਸੀ ਤੀਆਂ ਵੇ ਬਾਬਲਾ, ਜਦੋਂ ਘਰ ਜੰਮੀਆਂ ਸੀ ਤੀਆਂ ਵੇ ਬਾਬਲਾ, ਉਦੋਂ ਦੀਆਂ ਲੱਗ ਗਈਆਂ ਤੀਆਂ ਵੇ ਬਾਬਲਾ, ਉਦੋਂ ਦੀਆਂ ਲੱਗ ਗਈਆਂ ਤੀਆਂ ਵੇ ਬਾਬਲਾ, ਦਿੱਤੀਆਂ ਸੀ ਤੋਰ ਵੇ ਬਾਬਲਾ, ਜਦੋਂ ਧੀਆਂ ਦਿੱਤੀਆਂ ਸੀ ਤੋਰ ਵੇ ਬਾਬਲਾ, ਤੇਰੇ ਘਰ ਉੱਡਦੇ ਨੇ ਮੋਰ ਵੇ ਬਾਬਲਾ, ਤੇਰੇ ਘਰ ਉੱਡਦੇ ਨੇ ਮੋਰ ਵੇ ਬਾਬਲਾ।
ਜਦੋਂ ਧੀਆਂ
ਬਹੁਤ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀਗਾ ਜੀ। ਨਵੇਂ ਨਵੇਂ ਵਿਆਹ ਹੁੰਦੇ ਸੀ, ਲੜਕੀਆਂ ਪੇਕੇ ਲੈਣ ਜਾਂਦੇ ਹੁੰਦੇ ਸੀ, ਸੰਧਾਰਾ ਲੈ ਕੇ ਜਾਂਦੇ ਹੁੰਦੇ ਸੀਗੇ, ਲੜਕੀਆਂ ਨੂੰ ਲੈ ਕੇ ਆਉਂਦੇ ਸੀਗੇ। ਫਿਰ ਪੀਂਘਾਂ ਪਾਉਂਦੀਆਂ ਸੀਗੀਆਂ ਲੜਕੀਆਂ, ਪਿੱਪਲਾਂ ਥੱਲੇ ਪੀਂਘਾਂ ਪਾਣੀਆਂ ਤੇ ਇਕੱਠੀਆਂ ਹੋਣੀਆਂ, ਮਤਲਬ ਬਹੁਤ ਜ਼ਿਆਦਾ ਤਿਉਹਾਰ ਮਨਾਉਂਦੀਆਂ ਸੀਗੀਆਂ ਇਹ। ਸਹੇਲੀਆਂ ਇਕੱਠੀਆਂ ਹੁੰਦੀਆਂ ਸੀਗੀਆਂ, ਬਹੁਤ ਜ਼ਿਆਦਾ ਇੱਕ ਦੂਜੇ ਨਾਲ ਪਿਆਰ ਵੀ ਸੀਗਾ ਬਹੁਤ ਜ਼ਿਆਦਾ। ਹੁਣ ਤਾਂ ਜੀ ਉਹ ਬਸ ਹੋਟਲਾਂ 'ਚ ਹੀ ਤੀਆਂ ਮਨਾਉਂਦੇ ਆ।
ਧੀਆਂ ਦੇ ਬਾਰੇ ਮੈਂ ਕੁਝ ਕਹਿਣਾ ਚਾਹੁੰਦੀ ਹਾਂ। ਜਦੋਂ ਧੀ ਦੁਨੀਆ ਦੇ ਵਿੱਚ ਆਈ ਤਾਂ ਲੋਕਾਂ ਦਾ ਨੱਕ ਬਣ ਗਿਆ। ਜਦੋਂ ਪਿਓ ਕੋਲ ਗਈ ਤਾਂ ਉਹਨੇ ਪਰੀ ਕਹਿ ਕੇ ਬੁਲਾਇਆ। ਜਦੋਂ ਮਾਂ ਦੇ ਕੋਲ ਗਈ ਤਾਂ ਉਹਨੇ ਸੀਨੇ ਦੇ ਨਾਲ ਲਗਾਇਆ। ਜਦੋਂ ਭਰਾ ਦੇ ਕੋਲ ਗਈ ਤਾਂ ਰੱਖੜੀ ਬੰਨੀ। ਤੇ ਘਰ ਦੀ ਰੌਣਕ ਸਾਡੀ ਧੀਆਂ।
ਮੈਂ ਕੋਲ ਸੀਗਾ ਸਾਡੇ ਖੂਹ, ਨਹੀਂ ਫਿਰ ਡੱਡੂ ਫੜ ਲਏ।
ਅੱਛਾ ਜੀ।
ਉਹ ਡੱਡੂ ਬਣਾਏ ਤਾਂ ਸਬਜ਼ੀ, ਕਹਿੰਦੇ ਸਬਜ਼ੀ ਬੜੀ ਸਵਾਦ ਆ। ਹਾਂ। ਕਹਿੰਦੇ ਕਾਹਦੀ ਸਬਜ਼ੀ ਆ?
ਮੈਂ ਨਾ ਸ਼ਾਰਟ 'ਚ ਕਰ ਦਿੱਤਾ, ਮੈਂ ਕਿਹਾ ਸਾਰੀਆਂ ਬੀਬੀਆਂ ਚੱਲੀਆਂ ਨੇ।
ਸਬਜ਼ੀ ਕਿਹੜੀ ਆ? ਸਬਜ਼ੀ ਖਾ ਲੋ ਸਬਜ਼ੀ, ਸਬਜ਼ੀ ਟੈ ਟੈ
ਦੀ, ਸਬਜ਼ੀ ਖਾ ਲੋ ਸਬਜ਼ੀ, ਸਬਜ਼ੀ ਟੈ ਟੈ ਦੀ, ਸਬਜ਼ੀ ਖਾ ਲੋ ਸਬਜ਼ੀ। ਮੈਂ ਨਾ ਸ਼ਾਰਟ 'ਚ ਕਰ ਦਿੱਤਾ, ਮੈਂ ਕਿਹਾ ਬੀਬੀਆਂ ਸਾਰੀਆਂ ਕਾਹਲੀਆਂ ਨੇ।
ਨਹੀਂ, ਆਂਟੀ ਦੇ ਮੁੰਡੇ ਦਾ ਰੱਖਿਆ ਸੀ ਵਿਆਹ।
ਅੱਛਾ ਜੀ।
ਸਾਰਾ ਨਾਨਕਾ ਮੇਲ ਲੈ ਕੇ ਤੁਰ ਗਈ ਬਾਜ਼ਾਰ ਨੂੰ।
ਅੱਛਾ, ਫੇਰ?
ਹੋਰ ਨਹੀਂ, ਉੱਥੇ ਗਈਆਂ ਤੇ ਬਹਿ ਗਈਆਂ, ਦੇ ਫੜਾਈ ਜਾਂਦੀਆਂ, ਕੱਪੜੇ ਫੜਾਈ ਜਾਂਦੀਆਂ।
ਅੱਛਾ, ਫੇਰ?
ਤੇ ਮਾਮੀ ਨੂੰ ਲੱਗ ਗਈ ਭੁੱਖ।
ਅੱਛਾ।
ਤੇ ਉਧਰੋਂ ਫੇਰ ਚੱਕੇ।
ਫੇਰ?
ਨਹੀਂ, ਮਾਮੀ ਨਾ ਕਹਿੰਦੀ, ਮੈਨੂੰ ਤਾਂ ਭੁੱਖ ਬੜੀ ਲੱਗੀ।
ਅੱਛਾ।
ਤੇ ਕਹਿੰਦੀ ਲੱਡੂ। ਕਹਿੰਦੀ ਕਿਹੜਾ ਲਾਲਾ ਦੇਖਦਾ ਆ? ਅੱਛਾ। ਲਾਲਾ ਚੁੱਕ ਕੇ ਜਿੱਦਾਂ ਹੀ ਮਾਮੀ ਨੇ ਲੱਡੂ ਚੁੱਕ ਲਿਆ, ਕਹਿੰਦਾ, ਬੀਬੀ, ਭਾਈ ਨੇ ਮਾਰੀ ਅੱਖ, ਬੀਬੀ ਇੱਥੇ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ, ਬੀਬੀ ਇੱਥੇ ਲੱਡੂ ਰੱਖ, ਬੀਬੀ।
ਯਾਦ ਰੱਖ ਵੀ ਬੜਾ ਦੁੱਖ।
ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ, ਫੜ ਲਈ ਨੀ ਮਾਹੀਏ ਲੰਮੀ ਬਾਂਹ ਕਰਕੇ।
ਆਸ਼ਾ ਬਣਵਾਈ ਦੇ ਕੱਪੜੇ, ਬਣਵਾਈ ਦੇ, ਬਣਵਾਈ ਦੇ, ਜਦੋਂ ਬਣਾਇਆ ਬਿੱਲ, ਜਦੋਂ ਦੇਖਿਆ ਆਸ਼ਾ ਨੇ ਬਿੱਲ ਤੇ ਆਸ਼ਾ ਘਬਰਾ ਗਈ, ਕਹਿੰਦੀ ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ, ਐਡਾ ਬਿੱਲ ਆ ਗਿਆ, ਦਿਲ ਘਬਰਾ ਗਿਆ।
Desh Doaba TV ਦੇ YouTube channel ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।